Malım <lış sealingioti> şey kaldı. Lan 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 lan. Lan

ਬੋਲੋ ਬੋਲੋ ਸੋਲੋ ਨੂੰ ਪਿਓ ਹਾਂਜੀ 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 ਸੁਣਾ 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 ਬੋਲੋ ਜੀ ਬੋਲੋ ਕੱਲ ਸਾਡਾ ਇੱਕ ਅਜ ਨਾਲੇ ਦੇ ਵਿੱਚ ਚੌਂਕ ਆ ਉਹ ਥਾਣੇ ਤੋਂ ਸਾਡਾ 50 ਮੀਟਰ ਦੂਜੀ ਪਹਿਲੀ ਗੱਲ ਤੋਂ ਸੁਣੋ ਕਿ ਪੰਜਾਬ ਦੇ ਵਿੱਚ ਜਿੰਨੇ ਮੁਲਾਜ਼ਮੇ ਜਿੰਨੇ ਵੀ ਕੱਲ ਪੁਲਿਸ ਦੀ ਜਿੰਨੇ ਟੋਟਲ ਮੁਲਾਜ਼ਮੇ ਜਿੰਨੇ ਅਸੀਂ ਅਸੀਂ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ ਸਾਡੀ ਸਭ ਦੀ ਡਿਊਟੀ ਆ ਕਿ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਜਾਣ ਪੰਜਾਬ ਦੇ ਲੋਕਾਂ ਨੂੰ ਕੋਈ ਸਮੱਸਿਆ ਨਾ ਹੋਵੇ ਇਸੇ ਉਦੇ ਲਈ ਕੰਮ ਕਰਦੇ ਹਾਂ ਮੈਂ ਤੁਹਾਨੂੰ ਪਤਾ ਹੈ ਕਿ ਮੇਰੀ ਆਦਤ ਹੈ ਕਿ ਮੈਂ ਹਰ ਬੰਦੇ ਨੂੰ ਭਾਵੇਂ ਸਿਪਾਈ ਆ ਕਲਪ ਕਿਆ ਕੋਈ ਵੀ ਮੈਂ ਸੱਚ ਕਹਿ ਕੇ ਬੋਲੂਗਾ ਪਿਛਲੇ ਕਈ ਦਿਨਾਂ ਤੋਂ ਸਾਡੇ ਉੱਤੇ ਪ੍ਰੋਬਲਮ ਸੀਗੀ ਚੌਂਕ ਦੇ ਵਿੱਚ ਹੁਣ ਹੋਰ ਪ੍ਰੋਬਲਮ ਹੋਊਗੀ ਕਿਉਂਕਿ ਟਰਾਲੀ ਗੰਨੇ ਦੀਆਂ ਟਰਾਲੀਆਂ ਆਉਣਗੀਆਂ ਤੇ ਜਾਮ ਲੱਗ ਜਾਂਦਾ ਸਵੇਰ ਦੇ ਟਾਈਮ ਤੇ ਸਕੂਲਾਂ ਚ ਬੱਚੇ ਲੋਕਾਂ ਦੇ ਪਟਿਆਰਾਂ ਦੇ ਫਾਸ ਜਾਂਦੇ ਬਹੁਤ ਬੁਰੀ ਹਾਲਾਤ ਵੀ ਬਹੁਤ ਵੱਡਾ ਜਾਮ ਸੀਗਾ ਤੇ ਮੈਂ ਖੁਦ ਜਾਮ ਤੁਸੀਂ ਵੀਡੀਓ ਦੇਖੀ ਮੈਂ ਖੁਦ ਖੜਾ ਦੇ ਥਾਣੇ ਤੋਂ 50 ਮੀਟਰ ਦੀ ਦੌੜੀ ਤੇ ਮੈਂ ਆਪਣੇ ਲੋਕਾਂ ਨੂੰ ਦੁਖੀ ਹੁੰਦਾ ਨਹੀਂ ਦੇਖ ਸਕਦਾ ਮੇਰੇ ਲੋਕ ਅਜਨਾਲਾ ਦੇ ਲੋਕ ਦੇ ਦੁਖੀ ਆ ਤੇ ਮੈਂ ਕਾਹਦਾ ਮੈਂ ਮੈਂ ਆਪਣੇ ਗੰਦਮੈਂ ਦਾ ਨਾਮ ਲੈ ਕੇ ਖੁਦ ਗਿਆ ਚਾਰ ਪੰਜ ਉਹਦਾ ਪੰਜ ਉਹਦਾ ਨਹੀਂ 10 ਉਹਦਾ ਕਾਲ ਕੀਤੀ ਬੱਲੇ ਆਪਣੇ ਮਨ ਚ ਕੋਈ ਨਹੀਂ ਵੇਖੋ ਇੱਕ ਗਲਤੀ ਐ ਕਿ ਆਪਾਂ ਇਦਾਂ ਦੋਦਾਂ ਦੀਆਂ ਨਹੀਂ ਬੜਾ ਬੋਆਂ ਦੀਆਂ ਗੱਲਾਂ ਨਹੀਂ ਕਰਦੇ ਆਪਾਂ ਮਨੁੱਖ ਆ ਬੱਲੇ ਮੂੰਹ ਚੋਂ ਗਾਲ ਨਿਕਲ ਨਹੀਂ ਇੱਕ ਗਲਤ ਕਲ ਸੀ ਕਿ ਤੇ ਬੱਲੇ ਮਾੜੀ ਗੱਲ ਆ ਨਿਕਲ ਗਈ ਪਰ ਮੈਂ ਤੁਹਾਨੂੰ ਕਿਹੜੀ ਚਾਹੁੰਦਾ ਕਿ ਗਾਲ ਨਹੀਂ ਨਿਕਲਨੀ ਚਾਹੀਦੀ ਨਿਕਲ ਗਈ ਦੇ ਦੇ ਆਪਣੇ ਭਰਾ ਨੇ ਉਹ ਕੋਈ ਬਗਾਨੇ ਨਹੀਂ ਆਪਣੇ ਪੁੱਤ ਆ ਮੈਂ ਉਹਨਾਂ ਦਾ ਪਿਆਰ ਕਰਦਾ ਬਹੁਤ ਪਰ ਅਜਿ ਨਾਲ ਇਹਦੇ ਲੋਕਾਂ ਲਈ ਦੇ ਨਾਲ ਮੇਰੀ ਜਾਨ ਆ ਜਾਂਦੀ ਜੇ ਉਹ ਕਿਤੇ ਤੰਗੀ ਚ ਨੇ ਮਸੀਬਤ ਨੇ ਸਰ ਮੈਂ ਆਪਣੇ ਲੋਕਾਂ ਨੂੰ ਤੰਗੀ ਜਿਨੀ ਦੇਖ ਸਕਦਾ ਭਾਵੇਂ ਜੋ ਮਸਲੀ ਮੈਂ ਮੈਂ ਨਹੀਂ ਦੇਖ ਸਕਦਾ ਜੀ ਆਪਣੇ ਲੋਕਾਂ ਨੂੰ ਮੈਂ ਵੀ ਦੇਖ ਸਕਦਾ ਕਿ ਅੱਦਾ ਦਾ ਕੈਂਟਾ ਪੋਣਾ ਪੋਣਾ ਕੈਂਟਾ ਛੜਕਾ ਉੱਤੇ ਜਾਮ ਲੱਗਣ ਤੇ ਅਸੀਂ ਕੋਈ ਕਾਰਵਾਈ ਨਾ ਕਰੀ ਮੈਂ ਸਰ 40 ਮਿੰਟ ਖਲੋ ਕੇ ਆਪ ਚੌਕ ਖਾਲੀ ਕਿਉਂ ਕਰਾ ਕੇ ਆ ਕਿਉਂਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ ਰੋਗ ਦੇ ਇੱਥੇ ਟਿਕ ਬੰਦ ਵਿੱਚ ਸਾਹਮਣੇ ਦੇਖੇ ਕੱਲ ਕੱਲ ਤੇ ਕੱਲ ਤੇ ਚਲੋ ਉਸ ਟਾਈਮ ਤੇ ਕੋਈ ਨਹੀਂ ਪਰ ਦੋ ਤਿੰਨ ਦਿਨ ਪਹਿਲਾਂ ਐਂਬੂਲੈਂਸਾਂ ਫਸ ਗਈਆਂ ਉੱਥੇ ਬਦੀਕ ਤਰਫ ਦੇ ਬਚਾ ਦੇ ਤੇ ਮੈਂ ਉਹਨਾਂ ਨੂੰ ਕਹਿਨਾ ਗਾਦਾ ਤੁਸੀਂ ਇਹਨੂੰ ਠੀਕ ਕਰਕੇ ਦੇਖੋ ਤੇ ਬਗਾਨੇ ਆਪਣੀ ਡਰਵਾ ਕੀਤੀ ਹੈ ਕੋਈ ਹੋਈਏ ਦਿੱਤੇ ਆਪਣੇ ਯਾਰ ਬਗਾਨੇ ਥੋੜੇ ਆਪਣੇ ਨੂੰ ਕੁਦੀ ਦਾ ਆਪਣੇ ਪ੍ਰਵਾਸ ਦੇ ਮੈਂਬਰ ਹੈ ਅਸੀਂ ਸਾਰੇ ਭਗਵੰਤ ਸਿੰਘ ਮਾਨ ਦੇ ਪਲੌਰ ਦੇ ਮੈਂਬਰ ਹੈ ਆਪਣੇ ਨਾਲ ਲਈਦਾ ਕਿਉਂਕਿ ਉਹਨਾਂ ਦੀ ਡਿਊਟੀ ਸਾਡੀ ਵੀ ਡਿਊਟੀ ਹੈ ਸਮਝਦੇ ਕਿ ਨਹੀਂ ਗੱਲ ਸਾਡੀ ਸਾਡੇ ਪ੍ਰਵਾਸ ਦੇ ਮੈਂਬਰ ਬਗਾਨੇ ਥੋੜੇ ਯਾਰ ਕੋਈ ਆਪਣੇ ਸਾਡੇ ਛੋਟੇ ਵੀ ਦਾ ਕੋ ਵੱਡਾ ਅਸੀਂ ਸਾਰੇ ਨਾਲ ਕੇ ਡਿਊਟੀ ਕਰਦੇ ਮੈਂ ਕਦੀ ਵੀ ਕਦੀ ਵੀ ਜਦ ਇਦਾਂ ਦੀ ਗੱਲ ਨਹੀਂ ਕਰਦਾ ਮੈਂ ਤੇ ਤੁਹਾਨੂੰ ਮੀਡੀਆ ਵਾਲਿਆਂ ਨੂੰ ਸਲਕਾ ਕੇ ਪਾਉਂਦਾ ਜੇਦੋਂ ਮੈਂ ਮੰਨਤ ਦੀ ਆ ਉਦੋਂ ਵੀ ਉਹ ਬਾਲ ਦੀ ਕਹਾਣੀ ਪਹਿਲਾਂ ਨੂੰ ਕਹਿੰਦਾ ਸੱਜੀ ਹੁਕਮ ਕਰ ਦੋ ਬੜਾ ਬੜਾ ਆਪਾਂ ਹਰ ਪਹੀਤ ਕਰ ਦੋ ਓ ਮੂਤ ਬੰਦੇ ਆਪਾਂ ਵੀ ਬੰਦੇ ਆ ਪਰ ਮੈਂ ਤੁਹਾਨੂੰ ਪਹਿਲਾਂ ਕਹਿ ਤਾ ਕਿ ਮੂੰਹ ਚੋਂ ਗਾਲ ਨਿਕਲਦੀ ਠੀਕ ਨਹੀਂ ਗਲਤ ਕਰਦਾ ਬਸ ਜਿਹੜੇ ਕੱਲ ਟ੍ਰਾਂਸਫਰ ਆਈਆਂ ਇਨਸਪੈਕਟਰਾਂ ਦੀਆਂ ਉਸ ਦੇ ਵਿੱਚ ਅਨਾਲੇ ਦਾ ਐਸਐਚਓ ਵੀ ਸੀ ਕੀ ਇਹ ਰੂਟੀਨ ਵਾਈਜ਼ ਹੈ ਕਿ ਕਾਹਦਾ ਕਾਲਾ ਐਕਸੀਡੈਂਟ ਤੋਂ ਬਾਅਦ ਉਹ ਬਿਲਕੁਲ ਬੱਲੀ ਤੇ ਚਲੋ ਰੋਵਾ ਪਿਆਉਟ ਹੋ ਸਕਦਾ ਐਸਐਸਪੀ ਸਾਹਿਬ ਨੇ ਇੱਕ ਕਰਕੇ ਵੀ ਕੀਤੀ ਹੋਏ ਪਰ ਰੂਟੀਨ ਮਤਰਾ ਕਿਹੜਾ ਬੈਕ ਹੋ ਜਾਂਦਾ ਥਾਣੇ ਤੋਂ ਉੱਥੇ ਲਾਤਾ ਉੱਥੇ ਲਾਤਾ ਕੇ ਉਹ ਬੱਲੀ ਇਹਨੂੰ ਕੁਝ ਕਹਿ ਪਾ ਲੈਣਾ ਜ਼ਰੂਰ ਕਰਤਾ ਗਿਆ ਇਹਨੂੰ ਐਸਐਚਓ ਨੂੰ ਲੈਣਾ ਜ਼ਰੂਰ ਜੇ ਗਲਤੀ ਹੋਈ ਉਹਦੀ ਅਫਸਰ ਨੇ ਦੇਖਿਆ ਚਾਚਾ ਟਿਕਾ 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 ਤੇ ਭਲਾ ਜੇ ਕਿੱਥੇ ਹੋਇਆ ਆ ਮੈਨੂੰ ਪਤਾ ਨਹੀਂ ਲੰਦਾ ਲਾ ਕੇ ਕਿੱਥੇ ਲਾ ਕੇ ਕਿੱਥੇ ਚਾਚਾ ਟਿਕਾ ਇਹ ਗੱਲ ਸਾਬ ਜੀ ਫੇਰ ਸੁਣ ਲੋ ਲੋਕਾਂ ਦੀ ਸੇਵਾ ਵਿੱਚ ਪੰਜਾਬ ਦਾ ਹਰ ਮਲਾਜ਼ਮ ਅਸੀਂ ਸਾਰੇ ਅੱਜ ਤੁਸੀਂ ਚੈੱਕ ਕੀਤਾ ਸਦਾਗ ਭਗਵੰਤ ਸਿੰਘ ਮਾਨ ਜੀ ਸਵੇਰੇ 4:30 ਵਜੇ ਕਰਾ ਲੀਆਂ ਬੇਤੇ ਸੀ ਚੈੱਕ ਕੀਤਾ ਤੁਸੀਂ ਕੀਤਾ ਇਹ ਸਾਡਾ ਮੁੱਖ ਮੰਤਰੀ 4:30 ਵਜੇ ਉੱਠ ਕੇ ਕਰਾ ਲੀਆਂ ਜਾ ਸਕਦਾ ਕਿ ਸਰ ਮੈਂ ਮੈਂ ਇਹ ਨਾਲੇ ਚੌਕ ਕਿਉਂ ਨਹੀਂ ਜਾ ਸਕਦਾ ਮੈਂ ਆਪਣੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਕਿਉਂ ਨਹੀਂ ਜਾ ਸਕਦਾ ਮੈਂ ਉਸ ਮੁੱਖ ਕੋਲਤੀ ਦਾ ਸਪਾਹੀ ਹਾਂ ਜਿਹੜਾ ਮੁੱਖ ਕੋਲਤੀ 4:30 ਵਜੇ ਸਵੇਰੇ ਖੜਾ ਸੀਗਾ ਕਰਾਵੀਆਂ ਅੱਡੇ ਦੇ ਉੱਤੇ ਇਸ ਕਰਕੇ ਸਾਦੇ ਹੀ ਲੋਕਾਂ ਦੀ ਸੇਵਾ ਕਰਦੇ ਹਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਲੋਕਾਂ ਦੀ ਸੇਵਾ